ਲਓ ਜੀ, ਖਿੱਚ ਦਿੱਤੀ ਤਿਆਰੀ ਅੱਜ ਫੇਰ ਵੀਰਾਂ ਨੇ ਇਕੱਠੇ ਹੋਕੇ। ਤੁਹਾਨੂੰ ਮੁੱਲਾਂਪੁਰ ਇਲਾਕੇ ਦੇ ਵਿੱਚ ਟਰੈਕਟਰ ਹੀ ਟਰੈਕਟਰ ਦੇਖਣ ਨੂੰ ਮਿਲਣਗੇ। ਕਿੱਥੋਂ ਆਪਣੀ ਜ਼ਮੀਨ ਤੇ ਕਬਜ਼ੇ ਕਰਨ ਦੇ ਦੇਣਗੇ ਇਹ? ਕਿੱਥੋਂ ਕਬਜ਼ੇ ਕਰਨ ਦੇ ਦੇਣਗੇ? ਮੈਂ ਸੋਚਦਾ ਸੀ ਬੈਠਾ ਵੀ ਇਹ ਦਿੱਲੀ ਵਰਗਾ ਮਾਹੌਲ ਬਣਿਆ ਪਿਆ। ਦੇਖੋ ਤੁਸੀਂ, ਅਸੀਂ ਜੋਧਾਂ ਵੀ ਦੇਖ ਕੇ ਆਏ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਟਰੈਕਟਰ, ਟਰਾਲੀਆਂ, ਟੈਂਪੂ, ਗੱਡੀਆਂ, ਕੋਈ ਮੋਟਰਸਾਈਕਲ ਲੈ ਕੇ ਪਹੁੰਚਿਆ ਹੋਇਆ ਹਨਾ। ਤੇ ਹੁਣ ਅਸੀਂ ਦੇਖ ਰਹੇ ਸੀ ਇੱਥੇ ਮੁੱਲਾਂਪੁਰ ਵਾਲੀ ਸਾਈਡ ਆ ਗਏ ਸੀਗੇ ਤੇ ਦੇਖੋ ਤੁਸੀਂ ਇੱਥੇ ਵੀ ਤੁਹਾਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਇੱਧਰ ਚੱਕ ਵਾਲੀ ਸਾਈਡ ਨੂੰ ਚਲੇ ਜਾਓ, ਹੰਬੜਾ ਰੋਡ ਤੇ ਚਲੇ ਜਾਓ, ਦਾਖਾ ਚਲੇ ਜਾਓ, ਈਸੇਵਾਲ ਵਾਲੀ ਸਾਈਡ ਨੂੰ ਚਲੇ ਜਾਓ ਹਨਾ, ਇੱਧਰ ਸਾਈਡ ਤੇ ਨੂੰ ਲੁਧਿਆਣੇ, ਹੰਬੜਾ ਜਾਂ ਜਿੱਧਰਲੀ ਸਾਈਡ ਮਰਜ਼ੀ ਤੁਸੀਂ ਦੇਖੋ, ਅੱਜ ਤੁਹਾਨੂੰ ਟਰੈਕਟਰ ਹੀ ਟਰੈਕਟਰ ਦੇਖਣ ਨੂੰ ਮਿਲਣਗੇ। ਸੰਘਰਸ਼ੀ ਯੋਧੇ ਉਹ ਦਿੱਲੀ ਵਾਲਾ ਮਾਹੌਲ ਜਿਹੜਾ ਹੈਗਾ ਉਹ ਬਣਾਈ ਬੈਠੇ ਨੇ। ਉਗਰਾਹਾਂ ਦੇ ਵੀਰ ਜਾਂਦੇ ਨੇ ਆਪਣੀਆਂ ਝੰਡੀਆਂ ਲਾਏ ਹਨਾ। ਤੇ ਆਹ ਦੇਖੋ ਇੱਧਰ ਬਜ਼ੁਰਗ ਬਾਪੂ ਡਕੌਂਦੇ ਵਾਲੇ ਵੀਰ ਹੋ ਗਏ, ਆਲੇ ਦੁਆਲੇ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਿੱਚ ਵੀਰ ਹੈਗੇ ਨੇ ਇਹਨਾਂ ਦੇ ਹਨਾ, ਸਾਰੇ ਇਕੱਠੇ ਹੋ ਕੇ ਚੱਲੇ ਨੇ। ਇਹ ਨਹੀਂ ਜ਼ਮੀਨਾਂ ਤੇ ਕਬਜ਼ਾ ਕਰਨ ਦਿੰਦੇ, ਇੰਨੀ ਸੌਖੀ ਗੱਲ ਨਹੀਂ ਹੈਗੀ। ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਨਾ ਛੋਟੇ ਹੁੰਦੇ, ਆਉਂਦਾ ਹੁੰਦਾ ਸੀ ਬਈ ਏਕੇ ਵਿੱਚ ਬਰਕਤ ਜਾਂ ਏਕਤਾ ਦੇ ਵਿੱਚ ਬਲ ਹੈ ਹਨਾ। ਇਹ ਸਾਰੀਆਂ ਚੀਜ਼ਾਂ ਇਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ ਜਦੋਂ ਸਾਰੇ ਇਕੱਠੇ ਹੋ ਜਾਂਦੇ ਨੇ। ਦਿੱਲੀ ਵੀ ਦੇਖੋ ਤੁਸੀਂ, ਚਾਹੇ ਆਪਸੀ ਇੱਕ ਦੂਜੇ ਦੇ ਨਾਲ ਜਿਵੇਂ ਮਰਜ਼ੀ ਰੰਜਿਸ਼ਾਂ ਸੀਗੀਆਂ, ਕਈ ਪਰਿਵਾਰ ਇਦਾਂ ਦੇ ਸਾਨੂੰ ਮਿਲੇ ਜਿਹੜੇ ਕਹਿੰਦੇ ਸੀ ਅਸੀਂ 20-20 ਸਾਲਾਂ ਤੋਂ ਬੋਲੇ ਨਹੀਂ, ਭਰਾ ਸਕੇ ਇੱਕ ਦੂਜੇ ਨਾਲ ਨਹੀਂ ਸੀ ਬੋਲਦੇ, ਪਰ ਉੱਥੇ ਇੱਕੋ ਹੀ ਤੰਬੂ ਦੇ ਵਿੱਚ ਬੈਠੇ ਸੀ। ਹੁਣ ਇੱਥੇ ਵੀ ਦੇਖੋ ਆ ਮਜ਼ਦੂਰ ਵੀਰ ਵਿੱਚ ਨਾਲ ਨੇ, ਵਿੱਚ ਹੀ ਜਿਹੜੇ ਸੰਘਰਸ਼ੀ ਯੋਧੇ ਨੇ, ਕਿਸਾਨ ਵੀਰ ਨਾਲ ਨੇ ਹਨਾ। ਤੇ ਮੇਰੇ ਪਿੰਡ ਦੇ ਵੀਰ ਮੈਨੂੰ ਮਿਲੇ ਆ, ਬਜ਼ੁਰਗ ਮਾਤਾਵਾਂ ਦੇਖੋ ਤੁਸੀਂ ਜਾ ਰਹੀਆਂ ਹਨਾ, ਉਗਰਾਹਾਂ ਜਥੇਬੰਦੀ ਦੇ ਨਿਸ਼ਾਨ ਫੜੀ। ਮੇਰੇ ਪਿੰਡ ਦੇ ਵੀਰ ਮੈਨੂੰ ਮਿਲੇ ਹਨਾ, ਤੇ ਇੱਥੇ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਆਪਣੀ ਤਾਂ ਜ਼ਮੀਨ ਨਹੀਂ ਆਉਂਦੀ ਵਿੱਚ, ਹੁਣ ਗੁੱਜਰਵਾਲ ਦੀ ਜ਼ਮੀਨ ਨਹੀਂ ਨਾ ਆਉਂਦੀ ਵਿੱਚ, ਮੈਂ ਵੈਸੇ ਹੀ ਪੁੱਛਿਆ। ਤੇ ਉਹ ਕਹਿੰਦੇ ਫੇਰ ਕਿਹੜੀ ਗੱਲ ਆ, ਕੱਲ੍ਹ ਨੂੰ ਸਾਡੇ ਤੇ ਵੀ ਕਬਜ਼ੇ ਹੋ ਸਕਦੇ ਨੇ। ਆਹ ਦੇਖੋ, ਆਹ ਚੀਜ਼ਾਂ ਜਦੋਂ ਸਾਡੇ ਅੰਦਰ ਪੈਦਾ ਹੋ ਗਈਆਂ ਨਾ ਵੀ ਅਸੀਂ ਦੂਜੇ ਦੇ ਨਾਲ ਵੀ ਮੋਢੇ ਨਾਲ ਮੋਢਾ ਜੋੜ ਕੇ ਖੜਨਾ, ਇੱਕ ਦੂਜੇ ਦੀ ਹਮਾਇਤ ਕਰਨੀ ਆ, ਫੇਰ ਗੱਲ ਬਣਨੀ ਆ। ਹੁਣ ਦੇਖੋ ਗੁੱਜਰਵਾਲ ਦੀ ਜ਼ਮੀਨ ਚਾਹੇ ਨਹੀਂ ਆਈ ਵਿੱਚ, ਪਰ ਆਲੇ ਦੁਆਲੇ ਦੇ ਪਿੰਡਾਂ ਦੀ ਜ਼ਮੀਨ ਆਈ ਹੈ, ਨਾਰੰਗਵਾਲ ਦੀ ਜ਼ਮੀਨ ਆਈ ਹੈ ਹਨਾ, ਬੱਲੋਵਾਲ ਚਮਿੰਡਾ ਹੋ ਗਿਆ, ਢੈਪੀ ਹੋ ਗਿਆ, ਜਾਂ ਇੱਧਰ ਮੁੱਲਾਂਪੁਰ ਵਾਲੀ ਸਾਈਡ ਜਿੰਨੇ ਵੀ ਪਿੰਡ ਹੋ ਗਏ ਹਨਾ, ਅਯਾਲੀ ਪਿੰਡ ਹੋ ਗਿਆ, ਭਨੋੜਾ ਪਿੰਡ ਹੋ ਗਿਆ, ਇੱਧਰ ਰੁੜਕਾ ਹੋ ਗਿਆ, ਰਕਬਾ ਹੋ ਗਿਆ, ਜਿੰਨੇ ਵੀ ਪਿੰਡ ਆ ਗਏ ਹਨਾ, ਉਹਨਾਂ ਦੇ ਨਾਲ ਅੱਜ ਲੋੜ ਹੈ ਸਾਨੂੰ ਉਹਨਾਂ ਦੇ ਨਾਲ ਖੜੇ ਹੋਈਏ ਅਸੀਂ। ਤੁਸੀਂ ਦੇਖੋ ਵੀ ਹਜ਼ਾਰਾਂ ਦੀ ਹੀ ਟਰੈਕਟਰ ਤੁਹਾਨੂੰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ, ਮਾਤਾਵਾਂ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਇਹ ਤੇ ਹਜੇ ਮੈਂ ਪੁੱਛ ਰਿਹਾ ਸੀ ਬਈ ਇਹ ਤੁਸੀਂ ਮੰਨਦੇ ਹੋ ਵੀ ਇਹ ਬਹੁਤ ਵੱਡਾ ਸੰਘਰਸ਼ ਕਰ ਰਹੇ ਹੋ? ਕਹਿੰਦੇ ਨਹੀਂ ਜੀ, ਇਹ ਤਾਂ ਹਜੇ ਅਸੀਂ ਸ਼ੁਰੂਆਤ ਕੀਤੀ ਹੈ ਹਜੇ।
ਹਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਟਰੈਕਟਰ ਟਰਾਲੀਆਂ ਨੂੰ ਸ਼ੁਰੂਆਤ ਦੱਸਦੇ ਨੇ ਵੀਰ, ਦੇਖ ਲਓ। ਹਜੇ ਤੇ ਹੋਰ ਪਤਾ ਨਹੀਂ ਕਿੰਨਾ ਕੁ ਵੱਡਾ ਇਕੱਠ ਹੋ ਸਕਦਾ। ਤੁਸੀਂ ਆਹ ਦੇਖੋ, ਇਸ ਵੇਲੇ ਦਾਖੇ ਖੜੇ ਆ ਅਸੀਂ, ਦਾਖੇ ਤੋਂ ਵੀ ਜਾ ਰਹੇ ਨੇ ਤੇ ਦੂਸਰੀ ਸਾਈਡ ਹੰਬੜਾਂ ਵਾਲੀ ਸਾਈਡ ਤੋਂ ਅਲੱਗ ਟਰੈਕਟਰ ਟਰਾਲੀਆਂ ਜਾਂਦੀਆਂ ਪਈਆਂ ਨੇ। ਜਿੱਥੇ ਤੁਸੀਂ ਦੇਖੋਗੇ ਇੱਧਰ ਚੱਕ ਹੰਬੜਾਂ, ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋਗੇ, ਅੱਜ ਤੁਹਾਨੂੰ ਇਹ ਸੰਘਰਸ਼ ਹੀ ਨਜ਼ਰੀ ਪਵੇਗਾ। ਤੇ ਕਰਨਾ ਵੀ ਚਾਹੀਦਾ। ਹੋਰ ਅਸੀਂ ਵੀ ਸੋਚ ਰਹੇ ਸੀ, ਇੱਥੇ ਬੈਠੇ ਗੱਲਾਂ ਕਰਦੇ ਸੀ ਵੀਰ, ਵੀ ਹੋਰ ਰਹਿ ਵੀ ਕੀ ਜਾਣਾ ਫਿਰ ਕਿਸਾਨਾਂ ਕੋਲੇ, ਹਨਾ? ਜਦ ਜ਼ਮੀਨ ਹੀ ਚਲੇ ਗਈ ਫਿਰ ਤੇ ਜ਼ਮੀਰ ਹੀ ਜਿਹੜੀ ਹੈਗੀ ਉਹ ਮਰਨ ਵਾਲੀ ਗੱਲ ਹੋ ਜੂਗਾ। ਮੇਰੇ ਪਿੰਡ ਦੇ ਵੀਰ ਨੇ ਦੇਖੋ, ਡਕੌਂਦਾ ਜਥੇਬੰਦੀ ਦਾ ਨਿਸ਼ਾਨ ਲਾਇਆ ਹੋਇਆ, ਇਹ ਵੀ ਸੰਘਰਸ਼ ਦੇ ਵਿੱਚ ਪਹੁੰਚੇ ਨੇ। ਜਿਵੇਂ ਮੈਂ ਪਹਿਲਾਂ ਦੱਸਿਆ ਬਈ ਮੇਰੇ ਪਿੰਡ ਦੀ ਜ਼ਮੀਨ ਨਹੀਂ ਆਉਂਦੀ, ਪਰ ਜਾਗਦੀ ਜ਼ਮੀਰ ਵਾਲੇ ਵੀਰ ਆ ਦੇਖੋ ਤੁਸੀਂ ਮੇਰੇ ਪਿੰਡ ਦੇ ਪਹੁੰਚੇ ਹੋਏ ਨੇ। ਤੇ ਇਹ ਆਹ ਚੀਜ਼ ਸਾਡੇ ਅੰਦਰ ਪੈਦਾ ਹੋਣੀ ਚਾਹੀਦੀ ਆ ਵੀ ਦੂਜੇ ਦੇ ਲਈ ਖੜ ਜਾਣਾ, ਦੂਜੇ ਦੇ ਲਈ ਅਸੀਂ ਤੇ ਆਪਾ ਕੁਰਬਾਨ ਕਰਦੇ ਰਹੇ ਹਾਂ। ਮੈਂ ਧੰਨਵਾਦ ਕਰਦਾ ਮੇਰੇ ਪਿੰਡ ਦੇ ਵੀਰਾਂ ਦਾ ਵੀ ਜਿਹੜੇ ਪਹੁੰਚੇ ਨੇ, ਦੂਜੇ ਦੇ ਲਈ ਖੜ ਜਾਣਾ। ਆਹ।